ਇਹ ਪ੍ਰਾਪਰਟੀਆਂ ਉਹਨਾਂ ਨਸ਼ਾ ਤਸਕਰਾਂ ਦੀਆਂ ਨੇ ਜਿਨ੍ਹਾਂ ਤੇ ਪੁਲਿਸ ਦੇ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਨੂੰ ਸੀਲ ਕਰ ਦਿੱਤਾ ਗਿਆ ਹੈ ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ ਦੱਸਣਯੋਗ ਹੈ ਕਿ ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਪੰਜਾਬ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਨਸ਼ਿਆ ਖਿਲਾਫ ਇੱਕ ਮਹਿੰਮ ਚਲਾਈ ਗਈ ਜਿਸ ਤਹਿਤ ਪੁਲਿਸ ਲਗਾਤਾਰ ਹੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਬਠਿੰਡਾ ਪੁਲਿਸ ਦੇ ਵੱਲੋਂ ਨਸ਼ਾ ਤਸਕਰਾ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਨਸ਼ਾ ਵੇਚ ਕੇ ਬਣਾਈਆਂ ਗਈਆਂ ਪ੍ਰਾਪਰਟੀਆਂ ਨੂੰ ਸੀਲ ਕੀਤਾ ਗਿਆ ਹੈ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 24 ਦੇ ਕਰੀਬ ਨਸ਼ਾ ਤਸਕਰਾ ਖਿਲਾਫ ਐਕਸ਼ਨ ਲਿਆ ਗਿਆ ਹੈ ਤੇ 3.5 ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਨੂੰ ਸੀਲ ਕੀਤਾ ਗਿਆ ਹੈ ਮਾਨਯੋਗ ਐਸਐਸਪੀ ਸਾਹਿਬ ਬਟਿੰਡਾ ਵੱਲੋਂ ਜੋ ਨਸ਼ਾ ਖਿਲਾਫ ਜਿਹੜੀ ਮੁਹਿੰਮ ਸਾਡੇ ਵੱਲੋਂ ਚਲਾਈ ਗਈ ਬਟਿੰਡਾ ਪੁਲਿਸ ਵੱਲੋਂ ਉਸ ਦੇ ਵਿੱਚ ਇੱਕ ਤਾਂ ਸਾਡਾ ਜਿਹੜਾ ਐਕਸ਼ਨ ਚੱਲ ਰਿਹਾ ਕਿ ਜਿਹੜੇ ਬੰਦੇ ਇਸ ਦੇ ਵਿੱਚ ਇਨਵੋਲਵ ਨੇ ਨਸ਼ੇਡਰ ਦੇ ਵਿੱਚ ਉਹਨਾਂ ਨੂੰ ਅਸੀਂ ਫੜਨ ਵਾਸਤੇ ਵੱਖਰੀ ਵੱਖਰੀ ਟੀਮਸ ਸਾਡੀ ਜਿਹੜੀ ਹੈਗੀ ਸਟ੍ਰੈਟਜੀ ਬਣਾਈ ਗਈ ਹੈ ਆਡੈਂਟੀਫਿਕੇਸ਼ਨ ਕੀਤੀ ਕਿ ਕਿਹੜੇ ਮੁਹੱਲੇ ਜਿਹੜੇ ਹੈਗੇ ਨੇ ਜਿੱਥੇ ਡਰੱਗਸ ਦੀ ਜ਼ਿਆਦਾ ਪ੍ਰੋਬਲਮ ਹੈ ਉੱਥੇ ਅਸੀਂ ਕੇਸ ოਪਰੇਸ਼ਨ ਕਰ ਰਹੇ ਹਿਸ ਦੇ ਨਾਲ ਨਾਲ ਇੱਕ ਫਰੰਟ ਸੀ ਜਿਹੜੀ ਹੈਗੀ ਸਾਡੀ ਕਾਰਗੁਜ਼ਾਰੀ ਨਾਲ ਚੱਲ ਰਹੀ ਹੈ ਕਿ ਜਿਹੜੇ ਬੰਦੇ ਨੇ ਡਰੱਗਸ ਦੇ ਵਿੱਚੋਂ ਕਮਾਈ ਕਰਕੇ ਜਿਹੜੀ ਪ੍ਰੋਪਰਟੀਆਂ ਬਣਾਈਆਂ ਨੇ ਕੋਈ ਜ਼ਮੀਨ ਖਰੀਦੀ ਹੈ ਕੋਈ ਹੋਰ 플ੌਟ ਖਿਦਿਆ ਉਹਨਾਂ ਦੀ ਅਸੀਂ ਆਈਡੈਂਟੀਫਿਕੇਸ਼ਨ ਕੀਤੀ ਹੈ ਸੋ ਇਹਦੇ ਵਿੱਚ ਅਸੀਂ ਪਹਿਲੀ ਸਟੇਜ ਦੇ ਵਿੱਚ ਟੋਟਲ ਅਸੀਂ 24 ਕੇਸ ਜਿਹੜੇ ਹੈਗੇ ਨੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਆਈਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਸਮਗਲਰਸ ਨੇ ਉਹਨਾਂ ਨੇ ਇਲੀਗਲ ਪ੍ਰੋਪਰਟੀ ਜਿਹੜੀ ਬਣਾਈ ਹੈ ਨਸ਼ੇ ਦੀ ਵੇਚ ਕੇ ਉਹਦੀ ਸੇਲ ਕਰਕੇ ਉਹਨਾਂ 24 ਕੇਸਾਂ ਦੀ ਜਿਹੜੀ ਕੁੱਲ ਕੀਮਤ ਸੀਗੀ 3 ਕਰੋੜ 35 ਲੱਖ ਰੁਪਏ ਸੀਗੀ ਜਿਹਦੇ ਵਿੱਚੋਂ ਸਾਡੇ 4 ਕੇਸ ਜਿਹੜੇ ਹੈਗੇ ਨੇ ਕਨਫਰਮ ਹੋ ਗਏ ਨੇ ਜਿਨ੍ਹਾਂ ਦੀ ਜਿਹਦੇ ਦੇ ਵਿੱਚ ਕੰਪੀਟੈਂਟ ਅਥਾਰਟੀ ਨੇ ਉਹਨਾਂ ਨੂੰ ਫ੍ਰੀਜ਼ ਕਰਨ ਦੇ ਆਰਡਰ ਕਰ ਦਿੱਤੇ ਨੇ ਸੋ ਇਹਨਾਂ 4 ਕੇਸਸ ਦੇ ਵਿੱਚ ਜਿਹੜੇ ਇੱਕ ਮੇਨ ਕੇਸ ਹੈਗਾ ਥਰਮਲ ਦਾ ਥਾਣੇ ਦਾ ਹੈ ਥਾਣਾ ਰਾਮਪੁਰਾ ਦਾ ਹੈ ਥਾਣਾ ਰਾਮਾ ਦਾ ਥਾਣਾ ਕੋੜਫਟਾ ਦਾ ਇਹਨਾਂ 4 ਕੇਸਾਂ ਦੀ ਕੀਮਤ ਟੋਟਲ 35,22,000 ਰੁਪਏ ਬਾਕੀ ਜਿਹੜੇ ਸਾਡੇ 20 ਕੇਸ ਬਾਕੀ ਹੈਗੇ ਆ ਉਹਨਾਂ ਦੇ ਵਿੱਚ ਵੀ ਜਿਹੜੀ ਪ੍ਰोसीडिंग्स ਚੱਲ ਰਹੀ ਹੈ ਉਹਨਾਂ ਕੇਸਸ ਦੀ ਕੁੱਲ ਕੀਮਤ 3 ਕਰੋੜ ਦੇ ਕਰੀਬ ਆ ਗਈ ਹੈ। ਸੋ ਟੋਟਲ ਇਹਨਾਂ 24 ਕੇਸਸ ਦੇ ਵਿੱਚ ਸਾਡੀ ਜਿਹੜੀ ਅਸੀਂ ਬਣਾ ਕੇ ਭੇਜੀ ਸੀ ਚਾਰ ਕੇਸ ਕਨਫਰਮ ਹੋ ਗਏ ਨੇ। ਜਲਦੀ ਹੀ ਜਬ ਬਾਕੀ ਕੇਸ ਵੀ ਅਸੀਂ ਕਰਵਾ ਕੇ ਜ਼ਬਤ ਕਰਾ ਲਾਂਗੇ। ਸੋ ਇਸ ਤਰ੍ਹਾਂ ਹੀ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਵੀ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਇਨਵੋਲ ਹੈ, ਕਈ ਵਾਰੀ ਉਹ ਸੋਚਦਾ ਹੈ ਵੀ ਜਿਹੜੀ ਹੈਗੀ ਆ ਅੱਜ ਅ ਮੁਜ਼ੇ ਉੱਤੇ ਪੁਲਿਸ ਦੀ ਨਿਗਰ ਨਹੀਂ ਹੈਗੀ। ਤੇ ਉਹ ਆਪਣਾ ਜਿਹੜਾ ਹੈਗਾ 4 ਪੈਸੇ ਕਮਾ ਕੇ ਜਿਹੜੀ ਪ੍ਰਾਪਰਟੀ ਪਰਚੇਸ ਕਰ ਲੈਂਦਾ ਸੋ ਇਦਾਂ ਦੀ ਗੱਲ ਦੀ ਜਿਹੜਾ ਬੰਦਾ ਵੀ ਨਸ਼ੇ ਦੇ ਵਿੱਚ ਕੋਈ ਪ੍ਰਾਪਰਟੀ ਅਕਵਾਇਰ ਕਰੂਗਾ ਵਿਦ ਆ ਪੈਸੇਜ ਆਫ ਟਾਈਮ ਜਦੋਂ ਉਹਦੇ ਕਮਰਸ਼ੀਅਲ ਕੁਆਲਟੀ ਦਾ ਮਕਦਮਾ ਦਰਜ ਹੁੰਦਾ ਤੇ ਉਹਦੀ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਤੇ ਉਹਨੂੰ ਸੀਜ਼ ਕੀਤਾ ਜਾਊਗਾ ਤੇ ਉਹਦੂੰ ਫ੍ਰੀਜ਼ ਕੀਤਾ ਜਾਊਗਾ ਤੇ ਬੰਦਾ ਜਿਹੜਾ ਐਕਸ਼ਨ ਲੈ ਆ ਜਾਊਗਾ ਸੋ ਡੈਫੀਨਿਟਲੀ ਜਿਹੜੀ ਹੈਗੀ ਹੈ ਸਾਡਾ ਬੜਾ ਸਟ੍ਰਿਕਟ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਬੰਦਾ ਨਸ਼ੇ ਦੇ ਵਿੱਚ ਇਨਵੋਲਵ ਉਹਨੂੰ ਬਖਸ਼ਿਆ ਨਹੀਂ ਜਾਊਗਾ ਤੇ ਜਿਹੜੀ ਵੀ ਪ੍ਰਾਪਰ ਪਟੰਡਾ ਸ਼ਹਿਰ ਚ ਕਿੰਨੇ ਹੈ ਪਟੰਡਾ ਸ਼ਹਿਰ ਚ ਪਟੰਡਾ ਸ਼ਹਿਰ ਦੇ ਵਿੱਚੋਂ ਅਸੀਂ ਟੋਟਲ ਜਿਹੜੇ 6 ਦੇ ਕਰੀਬ ਕੇਸ ਮਿਲਾ ਕੇ ਭੇਜੇ ਨੇ ਜਿਸ ਦੇ ਵਿੱਚੋਂ ਇੱਕ ਕੇਸ ਸਾਡਾ ਕਨਫਰਮ ਹੋ ਕੇ ਆ ਗਿਆ ਥਾਣਾ ਥਰਮਲ ਦਾ ਉਹ ਅਜੇ ਅਸੀਂ ਨੋਟਿਸ ਸਾਡੀ ਟੀਮ ਚਪਕਾਉਗੀ ਸਰ ਇਸ ਤੋਂ ਬਾਅਦ ਅਗਲੀ ਕੀ ਕਰੇ ਹੁੰਦੀ ਹੈ ਫ੍ਰੀਜ਼ ਕਰਨ ਤੋਂ ਬਾਅਦ ਉਹ ਜਦੋਂ ਬੰਦੇ ਦੀ ਪ੍ਰਾਪਰਟੀ ਫ੍ਰੀਜ਼ ਹੋ ਜਾਂਦੀ ਹੈ ਉਸ ਪ੍ਰਾਪਰਟੀ ਨੂੰ ਸੇਲ ਨਹੀਂ ਕਰ ਸਕਦਾ ਨਾ ਹੀ ਅੱਗੇ ਕਿਸੇ ਨਾਮ ਦੇ ਉੱਤੇ ਟ੍ਰਾਂਸਫਰ ਕਰ ਸਕਦਾ ਉਸ ਤੋਂ ਬਾਅਦ ਜਿਹੜੀ ਪ੍ਰੋਸੀਡਿੰਗਸ ਦੇ ਥਰੂ ਵਿਦ ਆ ਪੈਸੇਜ ਆਫ ਟਾਈਪ ਉਸ ਨੂੰ ਉਸ ਜਿਹੜੀ ਹੈਗੀ ਹੈ ਗਵਰਨਮੈਂਟ ਅਕਵਾਇਰ ਕਰ ਲੈਂਦੀ ਹੈ ਸਰ ਜਿੰਨੇ ਤੁਸੀਂ ਨਸ਼ਾ ਤਸਕਰ ਕਹਿ ਰਹੇ ਹੋ ਬਾਹਰ ਹੈ ਕਿ ਜੇਲ੍ਹ ਚ ਹੈ ਸਾਰੇ ਉਹ ਨਹੀਂ ਕੁਝ ਜਿਹੜੇ ਬੰਦੇ ਹੈਗੇ ਨੇ ਇਹਨਾਂ ਦੇ ਕਮਰਸ਼ੀਅਲ ਕੁਆਲਿਟੀ ਦੇ ਮੁਕਦਮੇ ਦਰਜ ਨੇ ਇਹ ਬੰਦੇ ਜਿਹੜੇ ਹੈਗੇ ਜੇਲ੍ਹ ਦੇ ਵਿੱਚ ਬੰਦ ਨੇ ਜਿਹੜੀ ਪ੍ਰਾਪਰਟੀ ਸੀਗੀ ਉਹਨਾਂ ਦੀ ਬਾਹਰ ਸੀਗੀ ਉਹ ਪ੍ਰਾਪਰਟੀ ਨੂੰ ਜਿਹੜਾ ਹੈਗਾ ਫ੍ਰੀਜ਼ ਕਰ ਲਿਆ ਗਿਆ ਸਰ ਉਹਨਾਂ ਨੂੰ ਗਨਗਦ ਵੀ ਦਿੱਤੀ ਜਾਂਦੀ ਹੈ ਤਸਕਰ ਨੂੰ ਤੁਹਾਡੀ ਪ੍ਰੋਸੀਡਿੰਗ ਡੈਫੀਨਿਟਲੀ ਉਹਨਾਂ ਨੂੰ ਇੱਕ ਇਹਦਾ ਪ੍ਰੋਸੈਸ ਹੁੰਦਾ ਕੰਪੀਟੈਂਟ ਅਥਾਰਟੀ ਦਾ ਉਹਨਾਂ ਨੂੰ ਜਿਹੜੀ ਹੈਗੀ ਹੈ ਵੀ ਸੀ ਰਾਹੀਂ ਜੇ ਬੰਦਾ ਜੇਲ੍ਹ ਦੇ ਵਿੱਚ ਹੈਗਾ ਤਾਂ ਉਹਦੀ ਵੀ ਸੀ ਰਾਹੀਂ ਉਹ ਉਦੇ ਕੋਲ ਕੋਈ ਪ੍ਰੂਫ ਹੈਗਾ ਵੀ ਜਿਹੜੀ ਪ੍ਰੋਪਰਟੀ ਹੈਗੀ ਹੈ ਆਪਦੀ ਹੈ ਜਾਂ ਕਿੱਦਾਂ ਹੈ ਸੋ ਡੈਫੀਨਿਟਲੀ ਜਿਹੜੇ ਸਾਡਾ ਸਬੂਤ ਹੁੰਦਾ ਜਾਂ ਉਹਨਾਂ ਦੇ ਸਾਰੇ ਦੋਨੋਂ ਪੱਖਾਂ ਨੂੰ ਸੁਣਨ ਤੋਂ ਬਾਅਦ ਹੀ ਫੈਸਲਾ ਲਿਆ ਜਾਂਦਾ ਹੈ ਤੋ ਇਹਨਾਂ ਚਾਰ ਕੇਸਸ ਦੇ ਵਿੱਚ ਦੋਨੋਂ ਦੀ ਉਹਨਾਂ ਦੇ ਸਪਕ ਸੁਣਨ ਤੋਂ ਬਾਅਦ ਸਾਡੇ ਜਿਹੜਾ ਐਵੀਡੈਂਸ ਸੀਗੇ ਉਹਦੇ ਬਿਹਾਫ ਤੇ ਜਿਹੜੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ। ਸ਼ਹਿਰੀ ਪਹਿਲੀ ਹੈਗੀ ਪ੍ਰਾਪਰਟੀ ਕਿੰਨੇ ਦੀ ਹੈ ਜੀ? 24 ਲੱਖ ਦੀ 24 ਲੱਖ ਦੇ ਕਰੀਬ ਕੀਮਤ ਹੈ ਜੀ। ਇਹ ਕਿੰਨੇ ਦਾ ਹੈ ਜੀ? ਇਹ ਥਾਣਾ ਥਰਮਲ ਦੇ ਵਿੱਚ ਹੈ ਥਾਣਾ ਥਰਮਲ ਤਾਂ ਹੈਗਾ ਜੀ ਆਪਣਾ ਏਰੀਆ ਏਰੀਆ ਕਿਹੜਾ ਜੀ? ਬੈਂਕ ਲੋਨ ਗੁਰੂ ਤੇਗ ਬਾਧਰ ਨਗਰ ਬੈਂਕ ਲੋਨ ਬੈਂਕ ਲੋਨ ਇਹ ਇੱਕ ਗੱਲ ਹੋਰ ਹੈ ਜੇ ਪ੍ਰਾਪਰਟੀ ਕਮਰਸ਼ੀਅਲ ਹੈ ਜਾਂ ਰੈ residențial ਹੈ ਕੀ ਹੈ? ਨਹੀਂ ਦੇਖੋ ਜਿਹੜੀ ਕੋਈ ਵੀ ਜਿਹੜੀ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ ਉਹਦੇ ਵਿੱਚ ਇਹ ਕ੍ਰਾਈਟੇਰੀਆ ਹੁੰਦਾ ਵੀ ਕਿਸੇ ਵੀ ਤਰ੍ਹਾਂ ਦੀ ਮੂਵੇਬਲ ਜਾਂ ਇਮੋਵੇਬਲ ਪ੍ਰਾਪਰਟੀ ਜੋ ਉਸ ਬੰਦੇ ਨੇ ਡਰੱਗਸ ਦੀ ਸੇਲ ਪਰਚੇਸ ਤੋਂ ਬਣਾਈ ਹੈ ਉਸ ਨੂੰ ਫ੍ਰੀਜ਼ ਕੀਤਾ ਜਾਂਦਾ ਹੈ ਇਹ ਕ੍ਰਾਈਟੇਰੀਆ ਨਹੀਂ ਹੈਗਾ ਵੀ ਕਮਰਸ਼ੀਅਲ ਹੈ ਜਾਂ ਨਾਨ ਕਮਰਸ਼ੀਅਲ ਹੈ ਜਾਂ ਐਗਰੀਕਲਚਰ ਲੈਂਡ ਹੈ ਕ੍ਰਾਈਟੇਰੀਆ ਇਜ਼ ਕਿ ਉਹ ਪ੍ਰਾਪਰਟੀ ਉਸਨੇ ਆਪਣੇ ਡਰੱਗਸ ਦੇ ਸੇਲ ਤੋਂ ਪ੍ਰਾਪਰਟੀ ਐਕਵਾਇਰ ਕੀਤੀ ਹੋਵੇ ਉਹ ਸਾਰੀ ਪ੍ਰਾਪਰਟੀ ਫ੍ਰੀਜ਼ ਕੀਤੀ ਜਾਂਦੀ ਹੈ ਉਹਦੇ ਵਿੱਚ ਮੂਵਬਲ ਪ੍ਰਾਪਰਟੀ ਵੀ ਹੁੰਦੀ ਹੈ ਤੇ ਇਮੋਬਲ ਪ੍ਰਾਪਰਟੀ ਵੀ ਐਸੀ ਕਰ ਸਕਦੇ ਆ ਸਰ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਇਹ ਸਾਰੇ ਨਸ਼ਾ ਤਸਕਰਾ ਦੀ ਤੋਕਰੀ ਹੈਗੀ ਹੈ ਤੇ ਇਹਨਾਂ ਨਸ਼ਾ ਤਸਕਰਾ ਦੇ ਖਿਲਾਫ ਕਿੰਨੇ ਕੇਸ ਮਾਮਲੇ ਦਰਜ ਨੇ ਜਿਹੜੇ ਇਹ ਇਹਦੇ ਵਿੱਚ ਜਿਹੜੇ ਸਿਰਫ ਕਮਰਸ਼ੀਅਲ ਕੇਸਸ ਹੁੰਦੇ ਨੇ ਜਿਨ੍ਹਾਂ ਦੇ ਉਤੇ ਕਮਰਸ਼ੀਅਲ ਕੈਟੇਗਰੀਸ਼ਨ ਜਿੱਦਾਂ ਕਿ ਹੈਰੋਨ ਹੈਗੀ ਹੈ 250 ਗ੍ਰਾਮ ਪਲੱਸ ਇਹਦੇ ਦੇ ਮੁਕਦਮਾ ਦਰਜ ਹੁੰਦਾ ਸਿਰਫ ਉਹ ਜਿਹੜੇ ਨਸ਼ਾ ਤਸਕਰ ਆਉਂਦੇ ਨੇ ਤੇ ਲੰਬੇ ਸਮੇਂ ਦੇ ਵਿੱਚ ਜਿਹੜੇ ਹੈਗੇ ਨੇ ਸੀ ਦੇ ਵਿੱਚ ਲੱਗੇ ਹੋਏ ਨੇ